ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚੌਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤੇਗ ਬਹਾਦਰ ਹਿੰਦ ਦੀ ਚਾਦਰ ਸਾਹਿਬਾਂ ਦੇ ਪਾਵਨ ਸਥਾਨਾਂ ਤੇ ਸਤਿਗੁਰਾਂ ਦੇ ਹਜ਼ੂਰ ਨਤਮਸਤਕ ਹੋਣ ਪਹੁੰਚੇ ਗੁਰੂ ਪਿਆਰੇ Khalsa ਜੀ, ਅਤਿਅੰਤ ਵੱਡੇ ਭਾਗ ਨੇ ਆਪ ਜੀਆਂ ਦੇ, ਜੋ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਤਿਗੁਰਾਂ ਦੇ ਪਾਵਨ ਇਤਿਹਾਸਕ ਸਥਾਨ ਤੇ ਪਹੁੰਚ ਕਰਕੇ ਸਤਿਗੁਰਾਂ ਦੇ ਹਜ਼ੂਰ ਮਿਲੇ ਸਵਾਸਾਂ ਨੂੰ ਸਫਲ ਕਰ ਰਹੇ ਹੋ। ਸਤਿਗੁਰਾਂ ਦੀ ਪਵਿੱਤਰ ਬਾਣੀ ਕੀਰਤਨ ਸਰਵਣ ਕੀਤੇ ਹਨ। ਆਓ ਜੀ, ਸਮਾਂ ਹੋਇਆ ਹੈ ਸਤਿਗੁਰਾਂ ਦੀ ਪਾਵਨ ਇਤਿਹਾਸ ਦੀ ਵਿਚਾਰ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਇਤਿਹਾਸ ਆਪ ਜੀ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਦਾਸੀ ਤੁਲਸਾ ਗਈ ਮੋਦੀ ਖਾਨੇ ਤੇ ਮਹਾਰਾਜ ਨੂੰ ਬੁਲਾਉਣ ਵਾਸਤੇ, ਬੁਲਾ ਕਰਕੇ ਲਿਆਈ। ਸਤਿਗੁਰੂ ਜੀ ਘਰ ਆਏ, ਬੇਬੇ ਨਾਨਕੀ ਜੀ ਨੂੰ ਪੁੱਛਣਾ ਕੀਤਾ ਤੇ ਬੇਬੇ ਜੀ ਨੇ ਆਖਣਾ ਕੀਤਾ, ਮਹਾਰਾਜ ਤੁਹਾਡੇ ਦਰਸ਼ਨਾਂ ਦੀ ਤਾਂਘ ਸੀ, ਇੱਛਾ ਹੋਈ। ਮਹਾਰਾਜ ਕਹਿੰਦੇ, ਸਾਡੇ ਤੇ ਮਨ ਦੀ ਖੇਡ ਹੋ ਰਹੀ ਹੈ। ਤੇ ਬੇਬੇ ਜੀ ਕਹਿਣ ਲੱਗੇ, ਕੀ? ਕਹਿੰਦੇ, ਬਈ ਸਾਡੀ ਚੁਗਲੀ ਕੀਤੀ ਆ ਕਿਸੇ ਨੇ, ਭਾਈਆ ਜੈ ਰਾਮ ਜੀ ਦੇ ਪਾਸ ਕਿਸੇ ਨੇ ਚੁਗਲੀ ਕੀਤੀ ਹੈ ਕਿ ਨਾਨਕ ਮੋਦੀ ਖਾਨਾ ਲੁਟਾ ਕੇ ਆਪ ਹਰਨ ਹੋ ਜਾਏਗਾ, ਪਾਸੇ ਦੌੜ ਜਾਏਗਾ ਤੇ ਦੇਣਾ ਤੁਹਾਨੂੰ ਪਵੇਗਾ। ਤੇ ਉਸ ਵੇਲੇ ਬੇਬੇ ਨਾਨਕੀ ਜੀ ਕਹਿਣ ਲੱਗੇ, ਐਸੀ ਤੇ ਕੋਈ ਖੇਡ ਹੀ ਨਹੀਂ। ਕਹਿਣ ਲੱਗੇ, ਨਹੀਂ। ਮਹਾਰਾਜ ਕਹਿਣ ਲੱਗੇ, ਫਿਰ ਇਸ ਤਰ੍ਹਾਂ ਕਰੋ, ਮਨ ਸਾਡੇ ਵਿੱਚ ਵੀ ਹੈ ਕਿ ਲੇਖਾ ਕਰੀਏ, ਲੇਖਾ ਕੀਤੇ ਨੂੰ ਕਾਫੀ ਸਮਾਂ ਹੋ ਗਿਆ ਹੈ, ਸੋ ਇਸ ਵਾਸਤੇ ਹੁਣ ਲੇਖਾ ਕਰਵਾ ਦਈਏ। ਤੇ ਮਹਾਰਾਜ ਦੇ ਨਾਲ ਭਾਈਆ ਜੈ ਰਾਮ ਜੀ ਉਸ ਵੇਲੇ ਚੱਲੇ, ਦੌਲਤ ਖਾਂ ਦੇ ਘਰ ਗਏ, ਮੁਨਸ਼ੀ ਨੂੰ ਨਾਲ ਲੈ ਕਰਕੇ ਬੈਠ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਲੇਖਾ ਕਰਨਾ ਸ਼ੁਰੂ ਕੀਤਾ ਹੈ। 3.5 ਮਹੀਨੇ ਦਾ ਲੇਖਾ ਹੈ। ਜਦੋਂ ਲੇਖਾ ਹੋਇਆ ਤੇ 135 ਰੁਪਈਏ ਮਹਾਰਾਜ ਜੀਆਂ ਦਾ ਵਾਧਾ ਨਿਕਲਿਆ।
ਤੇ ਉਹ ਵਾਧੇ ਦੀ ਰਕਮ ਜਿਹੜੀ ਹੈ ਉਹ ਤੇ ਦਿੱਤੀ ਹੈ, ਨਾਲ ਰੁਪਈਆ 1800 ਹੋਰ ਦਿੱਤਾ ਹੈ ਦੌਲਤ ਖਾਨ ਨੇ, ਮੋਦੀ ਖਾਨੇ ਦੇ ਵਿੱਚ ਰਾਸ਼ਨ ਪਾਉਣ ਵਾਸਤੇ, ਸਮਾਨ ਰਸਦ ਪਾਉਣ ਵਾਸਤੇ। ਸਤਿਗੁਰੂ ਜੀ ਜਦੋਂ ਵਾਪਸ ਘਰ ਆਏ, ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਦੇ ਪਾਸ ਬੈਠਿਆਂ ਮਹਾਰਾਜ ਨੇ ਆਖਿਆ, ਭਾਈਆ ਜੀ, ਆ ਲਓ ਹੁਣ ਆਪਣੇ ਮੋਦੀ ਖਾਨੇ ਦੀ ਕਾਰ ਸੰਭਾਲੋ, ਲਓ ਚਾਬੀਆਂ, ਹੁਣ ਅਸੀਂ ਆ ਕਾਰ ਨਹੀਂ ਕਰਨੀ, ਹੁਣ ਅਸੀਂ ਜਾਣਾ ਚਾਹੁੰਦੇ ਹਾਂ। ਇੰਨਾ ਬਚਨ ਕਹਿ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਉੱਠ ਕੇ ਚੱਲ ਪਏ। ਭਾਈਆ ਜੈ ਰਾਮ, ਬੇਬੇ ਨਾਨਕੀ ਮਹਾਰਾਜ ਜੀਆਂ ਦੇ ਚਰਨ ਫੜ ਲਏ ਤੇ ਆਖਿਆ, ਸਤਿਗੁਰੂ ਜੀ, ਸਾਡੇ ਤੋਂ ਭੁੱਲ ਹੋ ਗਈ ਹੈ। ਅਸੀਂ ਲੋਕਾਂ ਦੀਆਂ ਗੱਲਾਂ ਵਿੱਚ, ਭਾਈਆ ਜੈ ਰਾਮ ਕਹਿੰਦਾ, ਆ ਗਏ ਸਾਂ, ਸਾਨੂੰ ਨਹੀਂ ਸੀ ਪਤਾ ਕਿ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੱਥਾਂ ਵਿੱਚ ਹੀ ਏਡੀ ਬਰਕਤ ਹੈ, ਘਾਟਾ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿਣ ਲੱਗੇ, ਹੁਣ ਨਹੀਂ। ਇਹਨਾਂ ਨੇ ਬਹੁਤ ਜਦੋਂ ਬੇਨਤੀਆਂ ਕੀਤੀਆਂ ਸਤਿਗੁਰਾਂ ਨੂੰ ਰੋਕਣ ਵਾਸਤੇ, ਮਹਾਰਾਜ ਤੁਸੀਂ ਰਵੋ, ਤੇ ਉਸ ਵੇਲੇ ਕੋਲੋਂ ਭਾਈ ਬਾਲੇ ਨੇ ਫਿਰ ਆਖਣਾ ਕੀਤਾ, ਮਹਾਰਾਜ ਬੜੇ ਦੀਨ ਹੋ ਕੇ ਬੇਨਤੀ ਕਰ ਰਹੇ, ਤੇ ਕਿਰਪਾ ਕਰੋ ਮਹਾਰਾਜ, ਬਾਰ-ਬਾਰ ਬੇਨਤੀਆਂ ਕਰ ਰਹੇ ਨੇ, ਨਾ ਮੋੜੋ ਇਹਨਾਂ ਦੀ। ਪਾਤਸ਼ਾਹ ਜੀ ਕਿਰਪਾ ਕਰੋ, ਠਹਿਰ ਜਾਓ। ਭਾਈ ਬਾਲੇ ਦੇ ਕਹਿਣ ਦੇ ਉੱਤੇ ਮਹਾਰਾਜ ਫਿਰ ਉਸ ਵੇਲੇ ਰੁਕ ਗਏ। ਮਹਾਰਾਜ ਵਾਪਸ ਮੋਦੀ ਖਾਨੇ ਤੇ ਚਲੇ ਗਏ ਤੇ ਕੋਲੋਂ ਭਾਈ ਬਾਲਾ ਜੀ ਦਾ ਬੜਾ ਧੰਨਵਾਦ ਕੀਤਾ ਹੈ ਭਾਈਆ ਜੈ ਰਾਮ ਤੇ ਬੇਬੇ ਨਾਨਕੀ ਨੇ ਆਖਣਾ ਕੀਤਾ, ਅੱਜ ਤੂੰ ਸਾਨੂੰ ਸਾਡਾ ਵੀਰ ਮੋੜ ਦਿੱਤਾ, ਅੱਜ ਵੱਡੀ ਕਿਰਪਾ ਤੇਰੀ ਹੋਈ ਹੈ, ਕਿਉਂਕਿ ਤੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮਿੱਤਰ ਹੈ, ਸਤਿਗੁਰਾਂ ਦਾ ਸਾਥੀ ਹੈ ਤੇ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਦਿਨ ਰਾਤ ਰਹਿੰਦਾ ਹੈ, ਜਿਹਦੇ ਕਰਕੇ ਮਹਾਰਾਜ ਦਾ ਵੱਡਾ ਪ੍ਰੇਮ ਹੈ ਤੇਰੇ ਨਾਲ। ਐਸੇ ਬਚਨ ਬਿਲਾਸ ਭਾਈਆ ਜੈ ਰਾਮ ਤੇ ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਥਾਏ ਭਾਈ ਬਾਲੇ ਨੂੰ ਕੀਤੇ। ਆਓ ਜੀ, ਅੱਗੇ ਦਾ ਇਤਿਹਾਸ ਸਰਵਣ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰਿਸ਼ਤਾ ਹੋ ਰਿਹਾ, ਸਗਾਈ ਹੋਣੀ ਹੈ ਤੇ ਸਤਿਗੁਰਾਂ ਦੇ ਪਰਿਵਾਰ, ਮਾਤਾ ਪਿਤਾ ਤੇ ਨਾਨਕਾ ਪਰਿਵਾਰ ਆ ਰਿਹਾ ਹੈ। ਕਰੋ ਸਰਵਣ ਇਤਿਹਾਸ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਪਦ ਅਰਬਿੰਦ ਮਨਾਏ।
ਮਹਾਕਵੀ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਮੰਗਲ ਕਰਦਿਆਂ ਹੋਇਆਂ ਕਹਿੰਦੇ, ਸਤਿਗੁਰਾਂ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਮੈਂ ਮਨਾ ਕਰਕੇ ਕਹੂੰ ਕਥਾ ਸੁਖਦਾਇਨੀ, ਸੁਨੋ ਸਿੱਖ ਚਿਤ ਲਾਏ। ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੁੱਖਾਂ ਭਰਿਆ ਇਤਿਹਾਸ ਮੈਂ ਸੁਣਾ ਰਿਹਾ ਹਾਂ। ਭਾਈ ਸਰੋਤਾ ਜਨ, ਗੁਰੂ ਕੀ ਪਿਆਰੀ ਸੰਗਤ ਜੀ, ਸੁਣਨਾ ਕਰੋ। ਸ੍ਰੀ ਬਾਲਾ ਸੰਦੁਰਵਾਚ ਸਵਈਆ, ਕੇਤਕ ਕਾਲ ਬਤੀਤ ਭਇਓ ਭਲ ਰੀਤ, ਸੋ ਮੋਦੀ ਕੀ ਕਾਰ ਚਲਾਏ। ਇਸ ਤਰ੍ਹਾਂ ਮੋਦੀ ਖਾਨੇ ਦੀ ਕਾਰ ਕਰਦਿਆਂ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੁਝ ਸਮਾਂ ਬਤੀਤ ਹੋਇਆ, ਤੋਲਤ ਲੇਤ ਕਰੀ ਘਰ ਮੈਂ ਹਰਖਾਏ ਕੈ ਲੇਤ ਹੈ ਦੇਤ ਸਵਾਈ। ਤੇ ਬੜੇ ਖੁਸ਼ ਹੁੰਦੇ ਨੇ ਉਸ ਵੇਲੇ ਜਿਹੜੇ ਆਏ ਨੇ ਸੌਦਾ ਲੈਣ ਵਾਸਤੇ।
ਹਾਂਜੀ, ਬਾਹਰ ਹੋ ਜਾਓ।
ਜਿਹੜੇ ਸੌਦਾ ਲੈਣ ਵਾਸਤੇ ਆਉਂਦੀ ਹੈ ਸੰਗਤ, ਉਹ ਮਹਾਰਾਜ ਜੀਆਂ ਦੇ ਹੱਥੋਂ ਉਹ ਵੇਖਦੇ ਰਹਿੰਦੇ ਕਿ ਜਦੋਂ ਮਹਾਰਾਜ ਆਪ ਤੋਲਣਗੇ, ਕਿਉਂਕਿ ਸੇਵਾ ਭਾਈ ਬਾਲਾ ਕਰਦਾ। ਜਦੋਂ ਭਾਈ ਬਾਲਾ ਹੋਰ ਸਾਰੀ ਕਾਰ ਵਿਹਾਰ ਵੇਖਦਾ, ਸਮਾਨ ਲਿਆਉਂਦਾ ਅੰਦਰੋਂ ਕੱਢ ਕੇ, ਤੇ ਮਹਾਰਾਜ ਉਸ ਵੇਲੇ ਸੌਦਾ ਤੋਲਦੇ। ਤੇ ਜਦੋਂ ਮਹਾਰਾਜ ਸੌਦਾ ਤੋਲਦੇ, ਉਸ ਵੇਲੇ ਉਹ ਸੱਜਣ ਆ ਕਰਕੇ ਮਹਾਰਾਜ ਤੋਂ ਸੌਦਾ ਲੈਂਦੇ ਹਨ। ਜਾਚਕ ਆਵਤ ਕੀਰਤ ਕੋ ਸੁਨ ਜੋ ਮਨ ਭਾਵਤ ਪਾਵਤ ਸਾਈ। ਕਿਉਂਕਿ ਮਹਾਰਾਜ ਪਾਤਸ਼ਾਹ ਸਵਾਇਆ ਦਿੰਦੇ ਨੇ। ਜਿਹੜਾ ਵੀ ਲੈਣ ਆਉਂਦਾ ਹੈ, ਜੋ ਉਹਦਾ ਬਣਦਾ ਹੈ ਉਹ ਤੇ ਦੇਣਾ ਹੀ ਹੈ, ਪਰ ਜ਼ਿਆਦਾ ਪਲੜਾ ਝੁਕਦਾ ਹੈ। ਮਹਾਰਾਜ ਜਦੋਂ ਤੋਲਦੇ ਨੇ, ਬੜੇ ਪ੍ਰਸੰਨ ਹੁੰਦੇ ਨੇ ਲੈਣ ਵਾਲੇ, ਆਉਂਦੇ ਬੜੀ ਦੂਰ ਦੂਰ ਤੋਂ ਚੱਲ ਕੇ ਜਾਚਕ। ਹੋਏ ਰਹੇ ਬਿਸਮਾਦ ਸਭੈ ਨਰ ਕੀਨ ਰਸਾਇਨ ਕੈ ਧਨ ਪਾਈ। ਤੇ ਕਹਿੰਦੇ ਉਸ ਵੇਲੇ ਬੜੇ ਹੈਰਾਨ ਹੁੰਦੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਇੱਕ ਮੋਦੀ ਖਾਨੇ ਉੱਤੇ ਆ ਕਰਕੇ ਕਹਿੰਦੇ ਕਿ ਸਤਿਗੁਰਾਂ ਦੇ ਮਾਨੋ ਕਿ ਰਸਾਇਣ ਹੱਥਾਂ ਵਿੱਚ ਵੱਡੀ ਬਰਕਤ ਹੈ। ਸਤਿਗੁਰਾਂ ਦੇ ਕੋਲ ਧਨ ਵਾਲੇ ਨੂੰ ਧਨ ਮਿਲਦਾ ਹੈ, ਰਸਤ ਬਸਤ ਲੈਣ ਆਏ ਨੂੰ ਰਸਤ ਬਸਤ ਰਾਸ਼ਨ ਮਿਲਦਾ ਹੈ। ਜਿਹੜਾ ਕੋਈ ਬਸਤਰ ਦੀ ਮੰਗ ਕਰਦਾ, ਮਹਾਰਾਜ ਉਹਨੂੰ ਬਸਤਰ ਦਿੰਦੇ।
ਜਾਣੈ ਨ ਭੇਦ ਅਛੇਦ ਯਹੀ ਕਰਤਾਰ ਸਰੂਪ ਧਰਾ ਅਵਤਾਰੀ। ਪਰ ਆਹ ਨਹੀਂ ਜਾਣਦੇ ਭੇਦ ਕਿ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਆਪ ਉਹ ਕਰਤਾਰ ਅਕਾਲ ਪੁਰਖ ਆਇਆ ਹੈ ਸੰਸਾਰ ਵਿੱਚ। ਦੰਭ ਨਿਕੰਦਨ ਆਨੰਦ ਕੰਦ ਸੁ ਨਾਮ ਜਪਾਵਨ ਕੋ ਤਨ ਧਾਰਾ। ਪਖੰਡ ਦਾ ਨਾਸ ਕਰਨ ਵਾਸਤੇ, ਆਨੰਦ ਦੇਣ ਵਾਸਤੇ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਰੀ ਲੁਕਾਈ ਨੂੰ ਉਸ ਅਕਾਲ ਪੁਰਖ ਦਾ ਨਾਮ ਜਪਾਉਣ ਆਏ ਨੇ। ਨੌ ਨਿਧ ਸਿੱਧ 18 ਜੇ ਕਰ ਬੰਦ ਕਰੈ ਠਾਢੀ ਰਹਿ ਦਰਬਾਰਾ। ਕਹਿੰਦੇ ਨੌ ਨਿਧੀਆਂ ਤੇ 18 ਸਿੱਧੀਆਂ ਜਿਨ੍ਹਾਂ ਦੇ ਦਰਵਾਜ਼ੇ ਤੇ ਹੱਥ ਜੋੜ ਕੇ ਖੜੀਆਂ ਰਹਿੰਦੀਆਂ ਹਰ ਸਮੇਂ। ਕੌਣ ਕਮੀ ਹੋਏ ਤਾਹੇ ਸਥਾਨ ਨਿਰੰਜਨ ਅੰਜਨ ਮੈਂ ਵਰਤਾਰਾ। ਕਹਿੰਦੇ ਕਿਹੜੀ ਕਮੀ ਹੋ ਸਕਦੀ ਹੈ ਐਸੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਰਮੇਸ਼ਰ ਦੇ ਘਰ ਦੇ ਵਿੱਚ, ਜਿਹੜੇ ਆਪ ਹੀ ਮਾਨੋ ਵਰਤਾਰਾ, ਸਾਰੀ ਮਾਇਆ ਦਾ ਵਰਤਾਰਾ ਹੈ। ਸਾਰੀ ਮਾਇਆ ਗੁਰੂ ਨਾਨਕ ਸਾਹਿਬ ਦੇ ਹੁਕਮ ਦੇ ਨਾਲ ਵਰਤ ਰਹੀ ਹੈ। ਕਬਿਤ। ਪੱਖੋ ਕੇ ਰੰਧਾਵੇ ਗ੍ਰਾਮ ਬਸਤ ਹੈ ਮੂਲਾ ਨਾਮ ਨੇਗੀ ਲੇ ਸਗਾਈ ਆਏ ਪੁਰ ਸੁਲਤਾਨ ਹੈ। ਪੱਖੋ ਕੇ ਰੰਧਾਵੇ ਦਾ ਰਹਿਣ ਵਾਲਾ ਹੈ ਮੂਲ ਚੰਦ ਖੱਤਰੀ, ਜਿਹਦੇ ਵੱਲੋਂ ਕਹਿੰਦੇ ਬਈ ਨੇਗੀ ਲੈ ਸਗਾਈ ਆਏ। ਉਸ ਵੇਲੇ ਲਾਗੀ ਨੇ ਜਿਹੜੇ ਉਹ ਸਗਾਈ ਲੈ ਕਰਕੇ ਲਾਗੀ ਆਏ ਨੇ ਕੁੜਮਾਈ ਕਰਨ ਵਾਸਤੇ। ਮੂਲ ਚੰਦ ਜੀ ਦੀ ਧੀ ਮਾਤਾ ਸੁਲੱਖਣੀ ਜੀ ਦਾ ਰਿਸ਼ਤਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਕਰਨ ਵਾਸਤੇ। ਬੂਝਤ ਜੈ ਰਾਮ ਨਾਮ ਆਨ ਮਿਲੇ ਧਾਮ ਸੋ ਭਲੇ ਸਨਮਾਨ ਕੈ ਬਸਾਏ ਸੁਭ ਥਾਨ ਹੈ। ਉਹ ਸੁਲਤਾਨਪੁਰ ਆ ਕੇ ਉਹਨਾਂ ਨੇ ਭਾਈਆ ਜੈ ਰਾਮ ਦਾ ਘਰ ਪੁੱਛਿਆ। ਜਦੋਂ ਪਤਾ ਲੱਗਾ ਭਾਈਆ ਜੈ ਰਾਮ ਜੀ ਦੇ ਘਰ ਆਏ, ਬੜਾ ਸਤਿਕਾਰ ਕੀਤਾ ਉਹਨਾਂ ਦਾ, ਬੜੇ ਸਨਮਾਨ ਸਹਿਤ ਉਹਨਾਂ ਨੂੰ ਬਿਠਾਉਣਾ ਕੀਤਾ ਹੈ। ਨਾਨਕੀ ਸੁਨੰਤ ਹਰਖੰਤ ਮਨ ਮੇਵ ਅੰਗ, ਬੋਲੀ ਕੁਲ ਬਧੂ ਜੇ ਵਧਾਈ ਦੇਤ ਮਾਨ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵੱਡੀ ਭੈਣ ਹੈ ਬੇਬੇ ਨਾਨਕੀ, ਕਹਿੰਦੇ ਜਿਨ੍ਹਾਂ ਦੇ ਅੰਗਾਂ ਦੇ ਵਿੱਚ ਜਿਨ੍ਹਾਂ ਦੇ ਖੁਸ਼ੀ ਨਹੀਂ ਸਮਾਈ ਜਾ ਰਹੀ, ਕਿਉਂਕਿ ਵੀਰ ਦਾ ਰਿਸ਼ਤਾ, ਵੀਰ ਦਾ ਸਗਾਈ ਵਾਸਤੇ ਆਏ ਨੇ ਲਾਗੀ। ਉਸ ਵੇਲੇ ਜਿਹੜੀਆਂ ਕਹਿ ਲਓ ਕਿ ਬੀਬੀਆਂ ਨੇ ਰਿਸ਼ਤੇ ਦੇ ਵਿੱਚ ਲੱਗਦੀਆਂ, ਜਿਹੜਾ ਸ਼ਰੀਕਾ ਭਾਈਚਾਰਾ ਹੈ ਭਾਈਆ ਜੈ ਰਾਮ ਦਾ, ਬੇਬੇ ਨਾਨਕੀ ਦਾ, ਉਹਨਾਂ ਨੇ ਆ ਕਰਕੇ ਵਧਾਈਆਂ ਦਿੱਤੀਆਂ ਨੇ ਤੇ ਉਹ ਵਧਾਈਆਂ ਬੇਬੇ ਨਾਨਕੀ ਜੀ ਲੈ ਰਹੇ। ਕੀਨੀ ਕੁਲ ਰੀਤ ਮਿਲ ਗਾਵਤ ਹੈ ਗੀਤ ਤੀ, ਨੀਕ ਉਤਸ਼ਾਹ ਕੀਨੋ ਦੀਨੋ ਬਹਿ ਦਾਨ ਹੈ। ਕਹਿਣ ਲੱਗੇ ਉਸ ਵੇਲੇ ਖੁਸ਼ੀ ਦੇ ਗੀਤ ਗਾਏ ਗਏ, ਕੁਲ ਦੀ ਜੋ ਰੀਤ ਸੀ ਉਹ ਕੀਤੀ ਗਈ। ਬੀਬੀਆਂ ਆਈਆਂ ਨੇ, ਮਹਾਰਾਜ ਦੇ ਸਾਕ ਨੂੰ ਮੁੱਖ ਰੱਖਦਿਆਂ ਬੇਬੇ ਜੀ ਨੂੰ ਵਧਾਈਆਂ ਦਿੱਤੀਆਂ, ਬੜਾ ਉਤਸ਼ਾਹ ਹੈ ਤੇ ਦਾਨ ਕੀਤਾ ਗਿਆ। ਹਰਖਿਓ ਜੈ ਰਾਮ ਬਹੁ ਬਾਂਧਵ ਬੁਲਾਏ ਧਾਮ, ਘਟਕਾ ਵਿਚਾਰ ਕੰਜ ਨੈਣ ਕੋ ਬਿਠਾਇਓ ਹੈ। ਭਾਈਆ ਜੈ ਰਾਮ ਜੀ ਬੜੇ ਪ੍ਰਸੰਨ ਨੇ, ਬੜੇ ਖੁਸ਼ ਨੇ ਤੇ ਹੋਰ ਜਿਹੜੇ ਸਾਕ ਸੰਬੰਧੀ ਸੀ, ਰਿਸ਼ਤਾ ਨਾਤਾ ਜਿਹੜਾ ਨਗਰ ਦਾ ਰਹਿਣ ਵਾਲਾ ਸੀ ਲੋਕਲ, ਉਹਨਾਂ ਨੂੰ ਬੁਲਾਣਾ ਕੀਤਾ ਹੈ। ਸਾਰਿਆਂ ਨੂੰ ਬੁਲਾ ਕਰਕੇ ਕਹਿਣ ਲੱਗੇ, ਘੜੀ ਕੁ ਘਟਕਾ ਵਿਚਾਰ, ਘੜੀ ਕੁ ਵਿਚਾਰ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੁਲਾਣਾ ਕੀਤਾ ਹੈ। ਭਾਲ ਮੈਂ ਤਿਲਕ ਕੀਨੋ ਬਿਪਰਨ ਅਸੀਸ ਦੀਨੋ, ਅਛਤ ਲਗਾਏ ਮਿਸ਼ਟਾਨ ਮੁਖ ਪਾਇਓ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਚੌਂਕੀ ਦੇ ਉੱਤੇ ਬਿਠਾ ਕਰਕੇ ਪੰਡਤ ਜੀ ਨੇ ਸਤਿਗੁਰਾਂ ਦੇ ਮਸਤਕ ਦੇ ਉੱਤੇ ਤਿਲਕ ਲਾਣਾ ਕੀਤਾ ਹੈ। ਤਿਲਕ ਲਾ ਕਰਕੇ ਅਛਤ ਲਗਾਏ, ਤੇ ਜਦੋਂ ਟਿੱਕਾ ਲਾਇਆ ਜਾਂਦਾ, ਉਹਦੇ ਤੇ ਚੌਲਾਂ ਦੇ ਦੋ ਦਾਣੇ ਵੀ ਲਾਉਂਦੇ। ਵੇਖਿਆ ਹੋਵੇਗਾ, ਲਾਉਂਦੇ ਤੇ ਆਪਾਂ ਨਹੀਂ ਹੈ, ਪਰ ਵੇਖਿਆ ਤੇ ਹੈ ਹੀ ਹੈ। ਉਹ ਚੌਲਾਂ ਦੇ ਦਾਣੇ ਟਿੱਕੇ ਦੇ ਉੱਤੇ ਲਾਏ ਗਏ। ਗੁਰੂ ਸਾਹਿਬ ਮਹਾਰਾਜ ਜੀਆਂ ਨੂੰ ਪੰਡਤ ਨੇ ਅਸ਼ੀਰਵਾਦ ਦਿੱਤਾ, ਅਸੀਸ ਦਿੱਤੀ ਹੈ ਤੇ ਸਤਿਗੁਰਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਗਾਏ ਗੀਤ ਨਾਰੀ ਲੇਤ ਨਾਮ ਦੇਤ ਗਾਰੀ, ਹਾਸ ਹੋਤ ਸੁਖਕਾਰੀ ਮਨ ਸਭਨ ਕੇ ਭਾਇਓ ਹੈ। ਤੇ ਜਿਹੜੀਆਂ ਉਹ ਬੀਬੀਆਂ ਆਈਆਂ ਨੇ ਬੇਬੇ ਨਾਨਕੀ ਦੀਆਂ ਸ਼ਰੀਕੇ ਦੇ ਵਿੱਚੋਂ, ਉਹ ਸਾਰੀਆਂ ਖੁਸ਼ੀ ਦੇ ਗੀਤ ਗਾਉਂਦੀਆਂ, ਸਿੱਠਣੀਆਂ ਦਿੰਦੀਆਂ ਨੇ ਔਰ ਬੜੀਆਂ ਖੁਸ਼ ਹਨ। ਐਸੇ ਸੁਲਤਾਨਪੁਰ ਅਧਿਕ ਉਛਾਹ ਕਰ, ਏਕ ਤਲਵੰਡੀ ਨਾਰ ਤੁਰਨ ਪਠਾਇਓ ਹੈ। ਇਸ ਤਰ੍ਹਾਂ ਭਾਈ ਫਿਰ ਸੁਲਤਾਨਪੁਰ ਦਾ ਜੋ ਦ੍ਰਿਸ਼ ਹੈ, ਜੋ ਸੁਲਤਾਨਪੁਰ ਦੀ ਕਥਾ ਆਪ ਜੀ ਸੁਣ ਰਹੇ ਹੋ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰਿਸ਼ਤਾ ਹੋਇਆ, ਸਤਿਗੁਰਾਂ ਦੀ ਸਗਾਈ ਹੋਈ ਹੈ ਤੇ ਇੱਕ ਹੁਣ ਤੁਰੰਤ ਦਾਸ ਭੇਜਣਾ ਕੀਤਾ ਹੈ ਭਾਈਆ ਜੈ ਰਾਮ ਜੀ ਨੇ ਕਿ ਤਲਵੰਡੀ ਜਾਓ ਤੇ ਪਿਤਾ ਜੀ ਹੋਰਾਂ ਨੂੰ ਖਬਰ ਦਿੱਤੀ ਜਾਵੇ। ਸਵਈਆ। ਤ੍ਰਿਪਤਾ ਗੁਰ ਮਾਤ ਸੁਨੀ ਜਬ ਬਾਤ, ਹਿਰਦੈ ਹਰਖੀ ਜਿਉ ਨਵੈ ਨਿਧ ਪਾਈ। ਤੇ ਜਦੋਂ ਜਾ ਕਰਕੇ ਹੁਣ ਉਹ ਦਾਸ ਨੇ ਸੁਨੇਹਾ ਦਿੱਤਾ ਹੈ, ਮਾਂ ਨੇ ਸੁਣਿਆ ਕਿ ਮੇਰੇ ਪੁੱਤਰ ਦਾ ਰਿਸ਼ਤਾ ਹੋਇਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਾਕ ਹੋ ਗਿਆ ਹੈ, ਤੇ ਉਸ ਵੇਲੇ ਮਾਂ ਨੂੰ ਇੰਨੀ ਕੁ ਵੱਡੀ ਖੁਸ਼ੀ ਹੋਈ ਹੈ, ਮਾਨੋ ਕਿ ਨੌ ਨਿਧੀਆਂ ਮਿਲ ਗਈਆਂ ਹੋਣ। ਕਰ ਮਹਿ ਮਿਸ਼ਟਾਨ ਲਏ ਨਿਕਸੀ ਕੇ ਤੁੰਡ ਅਲੰਗ ਜਿਨ ਸੁਧ ਬਤਾਈ। ਤੇ ਮਾਂ ਤੁਰੰਤ ਨਾਲ ਦੀ ਨਾਲ ਜਦੋਂ ਇਹ ਖਬਰ ਮਿਲੀ ਹੈ, ਜਿਹਨੇ ਖਬਰ ਸੁਣਾਈ ਹੈ, ਉਹਦਾ ਮੂੰਹ ਮਿੱਠੇ ਦੇ ਨਾਲ, ਮਠਿਆਈ ਦੇ ਨਾਲ ਭਰ ਦਿੱਤਾ ਹੈ। ਬਲਿਹਾਰ ਮੈਂ ਜਾਉ ਮਹੂਰ ਹੋ, ਬਲਿਹਾਰ ਮੈਂ ਜਾਉ ਮਹੂਰ ਮਹੂ, ਦਿ ਰਾਖ ਕਾਰਖ ਕੰ ਪੰਚ ਚੀਰ ਉਢਾਈ। ਤੇ ਪਹਿਲਾਂ ਮੂੰਹ ਮਿੱਠਾ ਕਰਵਾਣਾ ਕੀਤਾ ਹੈ, ਫੇਰ ਮਾਂ ਵਾਰ-ਵਾਰ ਵਧਾਈਆਂ ਦੇ ਰਹੀ। ਖੁਸ਼ੀ ਦੇ ਵਿੱਚ ਮਾਂ ਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ। 5 ਰੁਪਈਏ ਦਿੱਤੇ ਹਨ ਜਿਹੜਾ ਸੱਦਾ ਲੈ ਕੇ ਆਇਆ, ਉਹਨੂੰ ਮਠਿਆਈ ਦੇ ਨਾਲ ਮੂੰਹ ਮਿੱਠਾ ਕਰਵਾਇਆ, ਉਹਦਾ ਮੂੰਹ ਮਿੱਠੇ ਨਾਲ ਭਰ ਦਿੱਤਾ, 5 ਰੁਪਈਏ ਦਿੱਤੇ ਤੇ ਬਸਤਰ ਉਢਾਇਆ ਹੈ, ਸਰੋਪਾਉ ਦੇਣਾ ਕੀਤਾ ਹੈ। ਕੁਲ ਨਾਰ ਬੁਲਾਏ ਗਵਾਏ ਕਰੀ ਤਨ ਮੰਗਲ ਕੀਨ ਭਇਓ ਮਨ ਭਾਈ। ਜਿਹੜੀਆਂ ਕੁੱਲ ਦੀਆਂ ਬੀਬੀਆਂ ਸੀ, ਰਿਸ਼ਤੇਦਾਰ, ਸ਼ਰੀਕਾ ਭਾਈਚਾਰਾ, ਉਹਨਾਂ ਨੂੰ ਬੁਲਾਣਾ ਕੀਤਾ ਹੈ ਤੇ ਬੜਾ ਮੰਗਲ ਹੋ ਰਿਹਾ ਹੈ, ਖੁਸ਼ੀ ਮਨਾਈ ਜਾ ਰਹੀ ਹੈ। ਕਾਲੂ ਨੇ ਬੈਨ ਸੁਨੀ ਹਰਖਿਓ ਘਨ ਘੋਰ ਤੇ ਮੋਰ ਘਨੋ ਸੁਖ ਪਾਈ। ਬਾਬੇ ਮਹਿਤਾ ਕਾਲੂ ਜੀ ਨੂੰ ਵੀ ਪਤਾ ਲੱਗ ਗਿਆ, ਉਹ ਵੀ ਆ ਗਏ ਘਰ। ਜਦੋਂ ਪਤਾ ਲੱਗਾ, ਕਵੀ ਜੀ ਕਹਿੰਦੇ, ਮਾਨੋ ਕਿ ਜਿਵੇਂ ਆਕਾਸ਼ ਦੇ ਵਿੱਚ ਜਦੋਂ ਬੱਦਲ ਚੜ੍ਹ ਕੇ ਆਉਂਦਾ ਹੈ ਤੇ ਖੁਸ਼ੀ ਮੋਰ ਨੂੰ ਹੁੰਦੀ ਹੈ, ਮੋਰ ਪੈਲ ਪਾਉਂਦਾ, ਨੱਚਦਾ ਹੈ, ਇਸ ਤਰ੍ਹਾਂ ਪਿਤਾ ਜੀ ਨੂੰ ਵੱਡੀ ਖੁਸ਼ੀ ਹੋਈ ਹੈ। ਅੰਗਨ ਮੈਂ ਅੰਗਨਾ ਸੋ ਉਮੰਗ ਦੁਕੂਲ ਅਲੰਕ੍ਰਿਤ ਸੋ ਛਬ ਛਾਈ। ਕਹਿਣ ਲੱਗੇ, ਉਸ ਵੇਲੇ ਜਦੋਂ ਮਹਾਰਾਜ ਜੀਆਂ ਦੇ ਇਹ ਖਬਰ ਆਈ ਹੈ, ਘਰ ਦੇ ਵਿਹੜੇ ਦੇ ਵਿੱਚ ਨਵੇਂ ਬਸਤਰ ਪਾਏ ਹੋਏ ਨੇ ਬੀਬੀਆਂ ਨੇ, ਜਿਹੜੀਆਂ ਆ ਰਹੀਆਂ ਨੇ, ਬੇਦੀ ਕੁਲ ਦੀਆਂ ਬੀਬੀਆਂ ਸੋਹਣੇ ਸੋਹਣੇ ਗਹਿਣੇ ਧਾਰਨ ਕੀਤੇ ਹੋਏ ਨੇ ਤਨ ਤੇ, ਤੇ ਬਹੁਤ ਸੋਹਣਾ ਆਨੰਦ ਉਸ ਵੇਲੇ ਬਣਿਆ ਹੋਇਆ ਹੈ। ਨਾਨਕ ਰੂਪ ਲਖਿਓ ਅਵਤਾਰ ਕੋ ਬੈਸ ਸਰੀ ਕੰਨਿਆ ਬਿਦ ਗਾਈ। ਉਹ ਸ਼ਰੀਕੇ ਭਾਈਚਾਰੇ ਚੋਂ ਜਿਹੜੀਆਂ ਬੀਬੀਆਂ ਨੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਪਰਮੇਸ਼ਰ ਦਾ ਅਵਤਾਰ ਜਾਣ ਵੱਡੀਆਂ ਖੁਸ਼ੀਆਂ ਕਰ ਰਹੀਆਂ। ਸੋਰਠਾ। ਧਰਮਹਿ ਕਾ ਸੰਬੰਧ ਭਇਆ ਬੇਦੀਅਨ ਕੁਲ ਬਿਕੈ। ਕਹਿੰਦੇ ਵੀ ਧਰਮੀਆਂ ਦਾ ਸੰਬੰਧ ਹੋ ਗਿਆ।
ਕਿਉਂਕਿ ਇਧਰ ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪ ਪਰਮੇਸ਼ਰ ਨੇ, ਆਪ ਅਕਾਲ ਪੁਰਖ ਦਾ ਰੂਪ ਆਏ ਨੇ, ਤੇ ਦੂਸਰੇ ਪਾਸੇ ਮੂਲ ਚੰਦ ਜੀ ਬੜੇ ਧਰਮੀ ਨੇ, ਜਿਨ੍ਹਾਂ ਦੀ ਧੀ ਮਾਤਾ ਸੁਲੱਖਣੀ ਜੀ ਬੜੇ ਸਦਾਚਾਰ ਵਾਲੇ, ਪਰਮੇਸ਼ਰ ਦੇ ਭਾਣੇ ਵਿੱਚ ਰਹਿਣ ਵਾਲੇ ਹਨ। ਕਾਲੂ ਸੁਤ ਸੰਬੰਧ ਨਿਰਮਲ ਕੁਲ ਸਭ ਹੀ ਕਰੀ। ਉਸ ਵੇਲੇ ਸਾਰੀ ਜਿਹੜੀ ਕੁਲ ਦੀ ਰੀਤ ਸੀ, ਉਹ ਕੀਤੀ ਗਈ ਹੈ ਬਾਬਾ ਮਹਿਤਾ ਕਾਲੂ ਜੀ ਦੇ ਸਮੂਹ ਪਰਿਵਾਰ ਵੱਲੋਂ। ਦੋਹਰਾ। ਸ੍ਰੀ ਨਾਨਕ ਕੇ ਨਾਨਕੇ ਬੋਲ ਪਠੇ ਸੁਧ ਦੇਆ। ਤੇ ਉਸ ਵੇਲੇ ਕਹਿੰਦੇ ਬਈ ਹੁਣ ਪਿਤਾ ਜੀ ਹੋਰਾਂ ਨੇ ਆਪਣੇ ਸਹੁਰੇ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਨਕੇ, ਪਹਿਲੀ ਵਾਰ ਨਾਮ ਸੁਣੋਗੇ, ਨਾਮ ਸੁਣਿਆ ਨਹੀਂ ਹੋਣਾ ਅੱਜ ਤੱਕ, ਜੇ ਸੁਣਿਆ ਵੀ ਹੋਵੇਗਾ ਨਹੀਂ ਧਿਆਨ ਹੋਵੇਗਾ। ਮਹਾਰਾਜ ਗੁਰੂ ਨਾਨਕ ਸਾਹਿਬ ਦੇ ਨਾਨਕਿਆਂ ਦੇ ਕੋਲ ਖਬਰ ਪਹੁੰਚਾਉਣਾ ਕੀਤੀ ਹੈ। ਚੱਲ ਆਏ ਤਤਕਾਲ ਸੁਨੇਗ ਆਪਨੋ ਲੇ। ਤੇ ਜਦੋਂ ਖਬਰ ਪਹੁੰਚੀ ਹੈ ਮਹਾਰਾਜ ਦੇ ਨਾਨਕਿਆਂ ਨੂੰ, ਉਹ ਵੀ ਖਬਰ ਮਿਲਦਿਆਂ ਸਾਰ ਜੋ ਫਿਰ ਉਹਨਾਂ ਦਾ ਦੇਣ ਲੈਣ ਬਣਦਾ ਸੀ, ਜੋ ਰੀਤੀ ਰਿਵਾਜ ਹੈ, ਉਹਦੇ ਅਨੁਸਾਰ ਉਹ ਵੀ ਆ ਗਏ ਲੈ ਕੇ। ਚਉਪਈ। ਸ੍ਰੀ ਨਾਨਕ ਜਨਨੀ ਪਿਤ ਰਾਮਾ, ਸ੍ਰੀ ਨਾਨਕ ਜਨਨੀ ਪਿਤ ਰਾਮਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਜਿਹੜੇ ਨਾਨਾ ਜੀ ਨੇ, ਜਿਨ੍ਹਾਂ ਦਾ ਨਾਮ ਹੈ ਬਾਬਾ ਰਾਮਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਨਾ ਜੀ। ਮਾਤੁਲ ਸ੍ਰੇਸ਼ਟ ਕ੍ਰਿਸ਼ਨਾ ਨਾਮਾ। ਤੇ ਮਹਾਰਾਜ ਜੀਆਂ ਦੀ ਨਾਨੀ ਦਾ ਨਾਮ ਹੈ ਵੀ ਮਾਤਾ ਕ੍ਰਿਸ਼ਨਾ ਜੀ। ਨਾਨਕ ਜਨਨੀ ਮਾਤ ਭਿਰਾਈ। ਤੇ ਉਹ ਕਹਿੰਦੇ ਵੀ ਮਾਤਾ ਨਾਨਕ ਜਨਨੀ ਮਾਤੁਲ ਸ੍ਰੇਸ਼ਟ ਕ੍ਰਿਸ਼ਨ ਨਾਮਾ। ਮਹਾਰਾਜ ਜੀਆਂ ਦੇ ਮਾਮਾ ਜੀ ਦਾ ਨਾਮ ਹੈ, ਮਾਤੁਲ ਕਵਾਂਗੇ ਮਾਮਾ ਜੀ, ਜਿਨ੍ਹਾਂ ਦਾ ਨਾਮ ਹੈ ਕ੍ਰਿਸ਼ਨਾ। ਨਾਨਕ ਜਨਨੀ ਮਾਤ ਭਿਰਾਈ। ਤੇ ਮਾਂ ਤ੍ਰਿਪਤਾ ਦੀ ਜਿਹੜੀ ਮਾਂ ਹੈ, ਮਹਾਰਾਜ ਦੀ ਨਾਨੀ, ਜਿਨ੍ਹਾਂ ਦਾ ਨਾਮ ਹੈ ਮਾਤਾ ਭਿਰਾਈ ਜੀ। ਸੁਨ ਕਰ ਸਗਨ ਭਲੇ ਤਹਿ ਆਈ। ਜਦੋਂ ਉਹਨਾਂ ਨੂੰ ਖਬਰ ਮਿਲੀ ਹੈ ਤੇ ਕਹਿੰਦੇ ਤੁਰੰਤ ਹੀ ਉਹਨਾਂ ਨੇ ਆਉਣਾ ਕੀਤਾ। ਮਿਲ ਸਭ ਕੀਨੋ ਉਤਸਵ ਭੂਰੀ, ਬੜੀ ਖੁਸ਼ੀ ਮਨਾਉਣਾ ਕੀਤੀ ਹੈ। ਹਰਖਤ ਕਰੈ ਰੀਤ ਕੁਲ ਰੂਰੀ, ਖੁਸ਼ੀ ਸਹਿਤ ਜੋ ਕੁਲ ਦੀ ਰੀਤ ਹੈ ਉਹ ਕਰਨਾ ਕੀਤੀ ਹੈ। ਮਿਲ ਸਭ ਹਿਨ ਸੋ ਬੋਲਿਓ ਕਾਲੂ। ਤੇ ਉਸ ਵੇਲੇ ਬਾਬਾ ਮਹਿਤਾ ਕਾਲੂ ਹੁਣ ਸਾਰਿਆਂ ਨੂੰ ਜਦੋਂ ਇਕੱਠੇ ਹੋ ਗਏ ਸਾਰੇ, ਮਹਾਰਾਜ ਦੇ ਨਾਨਕਾ ਪਰਿਵਾਰ ਵੀ ਆ ਗਿਆ, ਤੇ ਬਾਕੀ ਦਾ ਪਰਿਵਾਰ ਮਹਾਰਾਜ ਦਾ, ਸਤਿਗੁਰਾਂ ਦੇ ਚਾਚਾ ਲਾਲੂ ਜੀ ਤੇ ਹੋਰ ਜਿੰਨੇ ਰਿਸ਼ਤੇਦਾਰ ਸੀ, ਉਹ ਤੇ ਪਿੰਡ 'ਚ ਹੀ ਸਨ ਰਹਿੰਦੇ, ਇਕੱਠੇ ਹੋ ਗਏ। ਪਿਤਾ ਜੀ ਕਹਿੰਦੇ, ਹੁਣ ਦੇਰੀ ਨਾ ਕਰੀਏ, ਤਜੋ ਬਿਲੰਬਹਿ ਹੋਹੁ ਉਤਾਲੂ। ਕਹਿੰਦੇ ਛੇਤੀ ਕਰੋ, ਚੱਲ ਹੁਣ ਚੱਲੀਏ ਸੁਲਤਾਨਪੁਰ ਨੂੰ। ਚੱਲ ਕਰ ਚੌਕੜ ਖਰਚਨ ਕਰੀਏ। ਤੇ ਮਹਾਰਾਜ ਦੇ ਪਿਤਾ ਜੀ ਕਹਿੰਦੇ ਬਈ ਆਹ ਮਾਇਆ ਜਿਹੜੀ ਹੈ, ਥੈਲੀ ਮਾਇਆ ਦੀ ਵਿਖਾਈ, ਕਹਿੰਦੇ ਆ ਮਾਇਆ ਖਰਚਣੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਹ ਖੁਸ਼ੀ ਦੇ ਸਮਾਗਮ ਵਿੱਚ। ਤੂਰਨ ਪੰਥ ਵਿਖੈ ਪਗ ਧਰੀਏ, ਹੁਣ ਦੇਰ ਨਾ ਕਰੀਏ, ਚਲੋ ਛੇਤੀ ਹੁਣ ਚੱਲਣਾ ਕਰੀਏ ਸੁਲਤਾਨਪੁਰ ਨੂੰ। ਅਸ ਕਹਿ ਸਬਹੀ ਸੋਜ ਸੰਭਾਰੀ। ਇਸ ਤਰ੍ਹਾਂ ਕਹਿ ਕੇ ਭਾਈ ਸਾਰਾ ਜੋ ਸਾਜੋ ਸਮਾਨ ਨਾਲ ਲੈ ਕੇ ਜਾਣਾ ਹੈ, ਉਹ ਸਾਰਾ ਇਕੱਠਾ ਕੀਤਾ ਹੈ। ਬ੍ਰਿਖਬ ਸਕਟ ਸੋ ਜੋਰੇ ਭਾਰੀ, ਕਹਿੰਦੇ ਦੋ ਬਲਦ ਉਸ ਵੇਲੇ ਗੱਡੇ ਵਿੱਚ ਜੋੜੇ ਹਨ। ਅਸ ਕਹਿ ਕਾਲੂ ਲਾਲੂ ਕੀਨੀ ਤਿਆਰੀ। ਮਹਾਰਾਜ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ, ਸਤਿਗੁਰਾਂ ਦੇ ਚਾਚਾ, ਚਾਚਾ ਲਾਲੂ ਜੀ ਤਿਆਰ ਹੋ ਗਏ ਨੇ। ਸ੍ਰੀ ਨਾਨਕ ਗੁਣ ਭਨਤ ਉਚਾਰੀ, ਮਹਾਰਾਜ ਜੀਆਂ ਦਾ ਵੱਡਾ ਜਸ, ਵੱਡੇ ਗੁਣ ਉਚਾਰ ਰਹੇ ਨੇ। ਕਰਨ ਦਰਸ ਲਾਲਸ ਉਰ ਜਾਗੀ, ਸਤਿਗੁਰਾਂ ਦਾ ਦਰਸ਼ਨ ਕਰਨ ਦਾ, ਮਹਾਰਾਜ ਨੂੰ ਵੇਖਣ ਦਾ ਹੀ ਵੱਡੀ ਮਨ ਵਿੱਚ ਹੁਣ ਤਾਂਘ ਹੈ, ਵੱਡੀ ਲਾਲਸਾ ਹੈ। ਜਿਉ ਮਧੁਕਰ ਪੁਸ਼ਕਰ ਅਨੁਰਾਗੀ, ਕਹਿੰਦੇ ਕਿ ਜਿਵੇਂ ਭੋਰਾ ਕਮਲ ਦਾ ਫੁੱਲ ਦਾ ਨਾਲ ਜਿਹਦਾ ਵੱਡਾ ਪ੍ਰੇਮ ਹੈ, ਫੁੱਲ ਖਿੜਿਆ ਹੋਵੇ ਤੇ ਭੌਰਾ ਬੜੀ ਖੁਸ਼ੀ ਦੇ ਵਿੱਚ ਮੰਡਰਾਉਂਦਾ ਹੋਇਆ ਫੁੱਲ ਦੇ ਉੱਤੇ ਆਉਂਦਾ ਹੈ। ਇਸ ਤਰ੍ਹਾਂ ਹੁਣ ਇਹ ਸਾਰਾ ਮਹਾਰਾਜ ਦਾ ਪਰਿਵਾਰ, ਨਾਨਕਾ ਪਰਿਵਾਰ ਇਕੱਠਾ ਹੋ ਕਰਕੇ ਤੇ ਖੁਸ਼ੀ-ਖੁਸ਼ੀ ਮਹਾਰਾਜ ਦੇ ਪਾਸ ਸੁਲਤਾਨਪੁਰ ਜਾਣ ਵਾਸਤੇ ਤਿਆਰ ਹੋ ਗਿਆ। ਦੋਹਰਾ। ਚਲੇ ਜਬੈ ਸੁਲਤਾਨਪੁਰ ਦਵਾਦਸ ਸਭ ਨਰ ਨਾਰ। ਤੇ ਕਵੀ ਜੀ ਲਿਖਦੇ ਨੇ, ਕਹਿੰਦੇ 10 ਤੋਂ 12 ਜਣੇ ਨੇ ਜਿਹੜੇ ਇਕੱਠੇ ਹੋਏ ਨੇ ਤਲਵੰਡੀ ਤੋਂ ਸੁਲਤਾਨਪੁਰ ਜਾਣ ਵਾਸਤੇ। ਮਾਤੁਲ ਨਾਨੇ ਹਰਖ ਮਨ ਔਰ ਦਾਸ ਸੁਖ ਕਾਰ। ਸਤਿਗੁਰਾਂ ਦੇ ਨਾਨਕੇ, ਮਹਾਰਾਜ ਦਾ ਮਾਮਾ, ਸਤਿਗੁਰਾਂ ਦੇ ਪਿਤਾ ਜੀ, ਮਾਂ, ਨਾਨੀ ਮਾਂ ਤੇ ਹੋਰ ਜਿਹੜੇ ਨੇ ਇੱਥੋਂ ਦੇ ਰਹਿਣ ਵਾਲੇ ਸਤਿਗੁਰਾਂ ਦੇ ਰਿਸ਼ਤੇਦਾਰ। ਚੌਪਈ। ਰਾਏ ਸਦਨ ਕਾਲੂ ਤਬ ਗਇਓ। ਹੁਣ ਚੱਲਣ ਤੋਂ ਪਹਿਲਾਂ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਦੇ ਕੋਲ ਗਏ ਹਨ। ਨਿਕਟ ਜਾਏ ਉਚਰਤ ਬਚ ਭਇਓ। ਰਾਏ ਬੁਲਾਰ ਦੇ ਕੋਲ ਜਾ ਕਰਕੇ ਉਸ ਵੇਲੇ ਪਿਤਾ ਜੀ ਨੇ ਆਖਣਾ ਕੀਤਾ, ਮੋ ਸੁਤ ਨਾਨਕ ਦਾਸ ਤੁਮਾਰਾ।
ਆਖਦੇ ਨੇ ਕਿ ਮੇਰਾ ਪੁੱਤਰ ਨਾਨਕ ਜਿਹੜਾ ਤੁਹਾਡਾ ਦਾਸ ਹੈ, ਰਾਏ ਬੁਲਾਰ ਨੂੰ ਕਹਿ ਰਹੇ ਨੇ, ਭਈ ਸਗਾਈ ਮੁਝਹਿ ਹਕਾਰਾ। ਤੇ ਕਹਿਣ ਲੱਗੇ ਬਈ ਉਹਨਾਂ ਦੀ ਸਗਾਈ ਹੋਣੀ, ਉਹਨਾਂ ਦਾ ਰਿਸ਼ਤਾ ਹੋ ਰਿਹਾ ਹੈ, ਉਹਨਾਂ ਨੇ ਉੱਥੇ ਸਾਨੂੰ ਬੁਲਾਣਾ ਕੀਤਾ ਹੈ। ਜਦੋਂ ਇਹ ਗੱਲ ਰਾਏ ਬੁਲਾਰ ਨੂੰ ਆਖੀ ਨਾ, ਤੇ ਬੇਨਤੀ ਕਰਦੇ ਹਾਂ, ਰਾਏ ਬੁਲਾਰ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਹੈ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਰਥਾਏ ਜੋ ਇਹ ਬਚਨ ਕਹੇ ਨੇ ਪਿਤਾ ਜੀ ਨੇ ਕਿ ਤੁਹਾਡਾ ਮੁਰੀਦ ਹੈ ਨਾਨਕ, ਉਹਨਾਂ ਨੇ ਸਾਨੂੰ ਬੁਲਾਣਾ ਕੀਤਾ ਹੈ। ਰਾਏ ਬੁਲਾਰ ਅੱਗੋਂ ਫਿਰ ਕੀ ਉੱਤਰ ਦਿੰਦਾ ਹੈ? ਤੇ ਬੇਨਤੀ ਕਰਦੇ ਹਾਂ, ਇੱਥੇ ਫਿਰ ਭਾਈ ਮਰਦਾਨਾ ਵੀ ਨਾਲ ਚੱਲਿਆ। ਇਹ ਕੁੱਲ ਦਾ ਮਰਾਸੀ ਹੈ ਸਤਿਗੁਰਾਂ ਦੇ, ਇਹ ਵੀ ਨਾਲ ਚੱਲੇਗਾ। ਤੇ ਕਿਵੇਂ ਰਿਸ਼ਤਾ ਹੁੰਦਾ ਹੈ, ਮਹਾਰਾਜ ਦੀ ਸਗਾਈ ਹੁੰਦੀ ਹੈ, ਤੇ ਕਿਵੇਂ ਉਸ ਵੇਲੇ ਦਾ ਖੁਸ਼ੀਆਂ ਦਾ ਉਹ ਵੱਡਾ ਦ੍ਰਿਸ਼ ਸੋਹਣਾ ਆਪ ਜੀ ਕੱਲ੍ਹ ਨੂੰ ਸਰਵਣ ਕਰਿਆ ਜੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀਓ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਹਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਏ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।